Son of Sardar Makhan Singh. ਮੈਂ ਲੁਧਿਆਣੇ ਤੋਂ। ਮੇਰਾ ਸਵਾਲ ਇਹ ਹੈ ਜੀ ਕਿ ਜਿਹੜੀ ਤੁਸੀਂ ਇਹ EIA impact assessment study draft ਜਿਹੜਾ ਤੁਸੀਂ ਬਣਾਇਆ ਹੈ, ਇਹਨੂੰ ਤੁਸੀਂ ਕੁਝ ਆਫਿਸਿਸ ਦੇ ਵਿੱਚ ਰੱਖਣਾ ਸੀ ਐਜ਼ ਪਰ ਲਾਅ, ਔਰ ਤੁਸੀਂ PPCB ਦੀ ਵੈਬਸਾਈਟ ਤੇ ਪਾਣਾ ਸੀ। ਇਹ ਸਵਾਲ ਸਪੈਸੀਫਿਕਲੀ PPCB ਵਾਸਤੇ ਹੈ ਜੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਕਿ ਇਹਦਾ ਲਾਅ ਦੇ ਵਿੱਚ ਲਿਖਿਆ ਕਿ 30 ਦਿਨਾਂ ਵਾਸਤੇ ਇਹਨੇ ਪਬਲਿਕਲੀ ਵੈਬਸਾਈਟ ਤੇ ਵੀ ਅਵੇਲੇਬਲ ਹੋਣਾ ਹੈ ਔਰ ਇਹਨੇ ਦਫ਼ਤਰਾਂ ਦੇ ਵਿੱਚ ਵੀ ਪਏ ਹੋਣਾ ਹੈ, ਤਾਂ ਕਿ ਲੋਕ ਜਿਹੜੇ ਆ ਉਹਨੂੰ ਆਰਾਮ ਨਾਲ ਐਕਸੈਸ ਕਰ ਸਕਣ, ਪੜ੍ਹ ਸਕਣ, ਸਮਝ ਸਕਣ, ਔਰ ਇਹਦੀ ਇੰਗਲਿਸ਼ ਪੰਜਾਬੀ ਟਰਾਂਸਲੇਸ਼ਨ ਜਿਸ ਤਰ੍ਹਾਂ ਲਾਅ 'ਚ ਲਿਖਿਆ ਉਹ ਕਰਨੀ ਹੈ। ਮੈਂ 6 ਜੁਲਾਈ ਨੂੰ ਪਹਿਲੀ ਵਾਰੀ ਤੁਹਾਡੀ PPCB ਦੀ ਵੈਬਸਾਈਟ ਤੇ ਐਨਵਾਇਰਮੈਂਟ ਇੰਪੈਕਟ ਅਸੈਸਮੈਂਟਸ ਦੀ ਜਿੱਥੇ ਲਿਸਟ ਪਈ ਹੈ ਉੱਥੇ ਦੇਖਿਆ। 6 ਜੁਲਾਈ ਨੂੰ ਮਾਨਸਾ ਜ਼ਿਲ੍ਹਾ, ਜਿਹੜੀ ਉੱਥੇ ਡਿਸਟ੍ਰਿਕਟ ਵਾਈਜ਼ ਲਿਸਟ ਪਈ ਹੈ, ਮਾਨਸਾ ਦੇ ਅੰਦਰ ਕੋਈ ਐਂਟਰੀ ਨਹੀਂ ਸੀ 6 ਜੁਲਾਈ ਨੂੰ, ਪਹਿਲੀ ਗੱਲ। ਦੂਸਰੀ ਗੱਲ, ਮੈਂ 10 ਜੁਲਾਈ ਨੂੰ ਦੇਖਿਆ ਔਰ 10 ਜੁਲਾਈ ਨੂੰ ਵੀ ਕੋਈ ਐਂਟਰੀ ਨਹੀਂ ਸੀ। 10 ਜੁਲਾਈ ਨੂੰ ਮੈਂ ਉਹਦਾ ਸਕਰੀਨਸ਼ਾਟ ਲਿੱਤੇ ਹੈ, 6 ਨੂੰ ਵੀ ਸਕਰੀਨਸ਼ਾਟ ਲਿੱਤੇ ਹੈ, ਔਰ ਮੈਂ ਉਹ ਸਕਰੀਨਸ਼ਾਟ ਸਮੇਤ ਇੱਕ ਈਮੇਲ ਜਿਹੜੀ ਹੈ 10 ਜੁਲਾਈ ਨੂੰ PPCB ਨੂੰ, ਜਿਹੜਾ ਕਿ ਮੇਲ ਆਈਡੀ ਦਿੱਤਾ ਹੋਇਆ ਇਹਦੇ ਉੱਤੇ msppcb@gmail.com, ਉਹਦੇ ਤੇ ਮੈਂ ਮੇਲ ਪਾਈ ਹੈ, ਸਕਰੀਨਸ਼ਾਟ ਭੇਜਿਆ ਕਿ ਤੁਹਾਡੀ ਜਿਹੜੀ EIA impact study report ਹੈ ਉਹ ਮਾਨਸਾ ਦੇ ਅੰਦਰ ਨਹੀਂ ਪਈ ਹੋਈ। ਮੈਨੂੰ 12 ਤਰੀਕ ਨੂੰ ਰਿਪਲਾਈ ਆਉਂਦਾ ਹੈ, 12 ਜੁਲਾਈ ਨੂੰ, ਪਰਸੋਂ, ਕਿ ਇਹ ਤਾਂ ਜੀ ਪਈ ਹੋਈ ਹੈ। ਔਰ ਉਹਨਾਂ ਨੇ ਜਦੋਂ ਮੈਂ ਦੁਬਾਰਾ ਖੋਲ੍ਹ ਕੇ ਦੇਖਿਆ ਤਾਂ ਵਾਕਈ ਪਈ ਹੋਈ ਸੀ, ਪਰ ਮੈਂ ਇਸੇ ਕਰਕੇ ਸਕਰੀਨਸ਼ਾਟ ਰੱਖੇ ਸੀ ਕਿ ਇਸ ਤਰ੍ਹਾਂ ਦੀ ਸ਼ਰਾਰਤ ਜਿਹੜੀ ਹੈ ਉਹ PPCB ਵੱਲੋਂ ਹੋ ਸਕਦੀ ਹੈ। ਮੇਰੇ ਕੋਲ ਅੱਜ ਵੀ ਸਕਰੀਨਸ਼ਾਟ ਪਏ ਹੈ। 30 ਡੇਜ਼ ਦਾ ਮੈਂਡੇਟਰੀ ਪੀਰੀਅਡ ਹੁੰਦਾ ਹੈ ਐਜ਼ ਪਰ ਲਾਅ, ਔਰ ਮੇਰਾ ਆਬਜੈਕਸ਼ਨ ਪਹਿਲਾ ਇਹੀ ਹੈ ਜੀ ਕਿ ਉਹਨੂੰ ਫੋਲੋ ਨਹੀਂ ਕੀਤਾ ਗਿਆ। ਇਹਦਾ ਜਵਾਬ ਭਾਵੇਂ ਹਾਂ 'ਚ ਦਿੱਤਾ ਜਾਵੇ, ਭਾਵੇਂ ਨਾ 'ਚ ਦਿੱਤਾ ਜਾਵੇ, ਮੈਂ ਉਹਦਾ ਜਿਹੜਾ ਹੈ ਪ੍ਰੂਫ ਈਦਰ ਵੇਜ਼ ਮੈਂ ਪ੍ਰੋਵਾਈਡ ਕਰਵਾ ਦਿਆਂਗਾ ਔਨ ਈਮੇਲ ਵੀ ਆਹ ਸਕਰੀਨਸ਼ਾਟ ਪਏ ਹੈ ਤੇ ਇਹ ਇਸ ਤਰੀਕ ਨੂੰ ਸੀਗਾ, ਇਸ ਤਰੀਕ ਨੂੰ ਨਹੀਂ ਸੀਗਾ। So that is number 1. ਕੋਈ ਇਹਦਾ ਜਵਾਬ ਜੇ PPCB ਦੇਣਾ ਚਾਹਵੇ, ਪਲੀਜ਼ ਕਾਈਂਡਲੀ ਦੇ ਦਿਓ।
ਕਰ ਲੈਂਦੇ ਹਾਂ ਜੀ ਇਹ।